ਇਹ ਰਿਟਾਇਰ ਹੋਣ ਲੱਗੇ ਨੇ ਹੁਣ। ਮੈਨੂੰ ਇੱਕ ਅੰਦਰਲੀ ਹੋਰ ਦੱਸ ਦੇਣਾ ਤੁਹਾਨੂੰ, ਸੁਖਬੀਰ ਬਾਦਲ ਨੇ ਕਿਹਾ, ਕਹਿੰਦਾ ਵੀ ਆਹੀ ਇਲੈਕਸ਼ਨ ਦੇਖਦੇ ਆ, ਜੇ ਤਾਂ ਲੋਕਾਂ ਨੇ ਵੋਟਾਂ ਪਾਤੀਆਂ ਠੀਕ ਹੈ, ਨਹੀਂ ਉਹਦਾ ਕੋਈ ਹੋਰ ਕੰਮ ਕਰੀਏ। ਮੇਰੇ ਵੀਰ ਬਣ ਕੇ ਇਹਨੂੰ ਤਾਂ ਰਿਟਾਇਰ ਕਰੋ, ਇਹਦੀ ਰਿਟਾਇਰਮੈਂਟ ਤਾਂ ਆਪਣੇ ਹੱਥ 'ਚ ਹੈ। ਹੈਂ ਹੋ ਗਿਆ, ਕਰੋ ਰਿਟਾਇਰ ਯਾਰ ਇਹਨੂੰ। ਬੜੇ ਦੁਖੀ ਕੀਤੇ ਆ ਯਾਰ ਇਹਨਾਂ ਨੇ। ਪੰਜਾਬੀ ਬੋਲੀ ਨਹੀਂ ਆਉਂਦੀ, ਰੋਜ਼ ਮੀਆਂ ਬੀਵੀ ਗਲਤ ਪੰਜਾਬੀ ਬੋਲਦੇ ਆ। ਉਹ ਪਤਾ ਨਹੀਂ ਕੀ ਕਹੀ ਜਾਂਦੀ ਹੁੰਦੀ ਆ ਹਰਸਿਮਰਤ ਕੌਰ, ਪਹਿਲੇ ਇਹ ਚੋਨਾ ਤੇ ਫਿਰ ਚੋਨਾ। ਮੈਂ ਕਿਹਾ ਝੋਨਾ ਕਹਿੰਦੀ ਏ ਜਾਂ ਚੋਣਾ ਕਹਿੰਦੀ ਏ? ਪੰਜਾਬੀ ਤਾਂ ਪੜ੍ਹੀ ਨਹੀਂ ਕਦੇ। ਇਹ ਭਗਵੰਤ ਮਾਨ ਛੁਰਾ ਗੋਪਦਾ, ਇਹ ਭਰਮ ਫੈਲਾਉਂਦਾ। ਉਹ ਪੰਜਾਬੀ ਸਿੱਖ ਲੈ ਪਹਿਲਾਂ। ਮੈਂ ਕਿਹਾ ਬੀਬਾ, ਬਾਅਦ ਚ ਗੱਲ ਕਰੀ ਸਾਡੇ ਨਾਲ। ਅੱਛਾ ਹੋਰ ਦੇਖੋ, ਨੱਬੇ ਪਰਸੈਂਟ ਨੌਜਵਾਨ ਮੁੰਡੇ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਇੱਕ ਮਿੰਟ ਬਾਈ ਜੀ, ਗੱਲ ਸੁਣਿਓ ਬਾਈ ਜੀ। ਉਹ ਕਹਿੰਦੇ ਪਹਿਲੀ ਵਾਰ ਹੈ ਮੁੱਖ ਮੰਤਰੀ ਨੂੰ ਬਾਈ ਜੀ ਕਹਿੰਦੇ ਆ, ਨਹੀਂ ਤਾਂ ਪਹਿਲਾਂ ਵਾਲੇ ਕਿਹੜੇ ਕਾਕਾ ਜੀ, ਰਾਜਾ ਸਾਹਿਬ, ਮਹਾਰਾਣੀ ਸਾਹਿਬਾ, ਬੀਬਾ ਜੀ। ਅੱਛਾ, ਇਹਨਾਂ ਵਾਲੀਆਂ ਬੀਬਾ ਜੀ, ਸਾਡੇ ਵਾਲੀਆਂ ਨੂੰ ਬੁਲਾਉਂਦੇ ਆ ਭੋਲੇ ਵਾਲੀ, ਗੁਰਮੇਲ ਵਾਲੀ, ਸ਼ੇਰੇ ਵਾਲੀ, ਤੇਰੇ ਵਾਲੀ, ਮੇਰੇ ਵਾਲੀ, ਇਹ ਬੀਬਾ ਜੀ। ਹੱਦ ਹੈ ਯਾਰ, ਇਹਨਾਂ ਦੇ ਰੁਤਬੇ ਵਾਪਸ ਲਓ ਜਦੋਂ ਹਾਰ ਗਏ। ਹੁਣ ਤੁਸੀਂ ਦੇਖੋ ਬਠਿੰਡੇ ਦੇ ਵਿੱਚ ਪੋਸਟਰ ਲੱਗੇ ਹੋਏ ਨੇ, ਪਹਿਲਾਂ ਲਿਖਦੀ ਹੁੰਦੀ ਸੀ ਤੁਹਾਡੀ ਉਮੀਦਵਾਰ ਨੰਨੀ ਸ਼ਾਹ ਹਰਸਿਮਰਤ ਕੌਰ, ਹੁਣ ਕੀ ਪੋਸਟਰ ਲੱਗੇ ਹੋਏ ਨੇ? ਤੁਹਾਡੀ ਨਿਮਾਣੀ ਸੇਵਾਦਾਰ। ਓਹ ਹੋ ਹੋ, ਮੈਂ ਕਿਹਾ ਬੜੇ ਵੱਡੇ ਸੇਵਾਦਾਰ ਨਿਕਲੇ ਆ ਬਈ। ਹੈ ਗੁਰਬਾਣੀ ਗਲੀਆਂ 'ਚ ਰੋਲਤੀ ਆ, ਕਾਹਦੀ ਸੇਵਾ ਕੀਤੀ ਤੁਸੀਂ? ਪੰਥ ਦੀ ਗੱਲ ਕਰਕੇ ਪੰਥ ਨੂੰ ਤੁਸੀਂ ਗਲੀਆਂ 'ਚ ਰੋਲਤਾ, ਰੂੜੀਆਂ 'ਚ ਰੋਲਤਾ, ਤੁਸੀਂ ਕਾਹਦੇ ਸੇਵਾਦਾਰ ਹੋ? ਸੇਵਾਦਾਰ ਨਿਮਾਣੀ ਨਾਲੇ। ਜਦੋਂ ਭਗਵੰਤ ਮਾਨ ਨੇ ਭੇਜਤਾ ਕੱਸੀਆਂ ਸੂਇਆਂ 'ਚ ਪਾਣੀ, ਉਦੋਂ ਬਾਅਦ ਆਪਣੇ ਆਪ ਨੂੰ ਲਿਖਣ ਲੱਗੀ ਨਿਮਾਣੀ, ਨਿਮਾਣੀ। ਇਹਨਾਂ ਤੇ ਤਰਸ ਤੁਰਸ ਨਾ ਕਰਿਓ, ਕਿਤੇ ਤਰਸ ਕਰ ਲਓ ਵੀ ਚੱਲ ਨਿਮਾਣੀ ਕਿਹਾ। ਨਾ ਨਾ, ਇਹਨਾਂ ਨੇ ਆਪਣੀਆਂ ਤਿੰਨ ਪੀੜ੍ਹੀਆਂ ਖਾ ਲੀਆਂ। ਝਾੜੂ ਵਾਲਾ ਬਟਨ ਦੱਬ ਕੇ ਨਾਲ ਥੋੜਾ ਜਿਹਾ ਐਂ।